ਇੱਕ ਵਾਰੀ ਦੀ ਗੱਲ ਆ, ਇੱਕ ਬੁੱਢੀ ਔਰਤ ਇੱਕ ਛੋਟੇ ਜਿਹੇ ਪਿੰਡ 'ਚ ਰਹਿੰਦੀ ਤੀ। ਉਹ ਬਹੁਤ ਦਿਆਲੂ, ਸਮਝਦਾਰ ਅਤੇ ਹਮੇਸ਼ਾ ਖੁਸ਼ ਰਹਿੰਦੀ ਤੀ। ਪਿੰਡ ਦੇ ਲੋਕ ਉਹਨੂੰ ਬਹੁਤ ਪਿਆਰ ਕਰਦੇ ਹੁੰਦੇ ਤੇ। ਪਿੰਡ ਦੇ ਲੋਕ ਅਕਸਰ ਉਹਦੇ ਕੋਲ ਸਲਾਹ ਲੈਣੇ ਵਾਸਤੇ ਜਾਂ ਆਪਣੀਆਂ ਸਮੱਸਿਆਵਾਂ ਬਾਰੇ ਗੱਲਾਂ ਕਰਨ ਵਾਸਤੇ ਉਹਦੇ ਕੋਲ ਆਉਂਦੇ ਹੁੰਦੇ ਤੇ। ਇੱਕ ਦਿਨ ਪਿੰਡ ਦਾ ਇੱਕ ਨੌਜਵਾਨ ਉਸ ਔਰਤ ਨੂੰ ਪੁੱਛਦਾ, ਤੁਸੀਂ ਹਮੇਸ਼ਾ ਖੁਸ਼ ਕਿੱਕਣਾ ਰਹਿ ਲੈਂਦੇ? ਤੁਹਾਡੇ ਨਾਲ ਜਿੰਨਾ ਮਰਜ਼ੀ ਮਾੜਾ ਹੋ ਜਾਵੇ, ਤੁਸੀਂ ਕਦੇ ਦੁਖੀ ਨਹੀਂ ਰਹਿੰਦੇ। ਕਿਆ ਤੁਹਾਨੂੰ ਕਦੇ ਮਾੜਾ ਨਹੀਂ ਲੱਗਦਾ ਜਦ ਤੁਹਾਡੇ ਨਾਲ ਕੁਛ ਗਲਤ ਹੋ ਜਾਵੇ? ਬੁੱਢੀ ਔਰਤ ਹੱਸ ਪੈਂਦੀ ਆ ਅਤੇ ਪਿਆਰ ਨਾਲ ਉਹਦੀ ਗੱਲ ਦਾ ਜਵਾਬ ਦਿੰਦੀ ਆ, ਪੁੱਤ, ਜ਼ਿੰਦਗੀ ਚੜ੍ਹਾਅ ਉਤਾਰਾਂ ਨਾਲ ਭਰੀ ਹੋਈ ਆ। ਕੁਛ ਦਿਨ ਚੰਗੇ ਹੁੰਦੇ ਆ ਅਤੇ ਕੁਛ ਦਿਨ ਮਾੜੇ ਹੁੰਦੇ ਆ। ਪਰ ਮੈਂ ਜ਼ਿੰਦਗੀ 'ਤੇ ਸਿੱਖ ਲਿਆ ਵੀ ਖੁਸ਼ੀ ਅੰਦਰ 'ਤੇ ਆਉਂਦੀ ਆ, ਬਾਹਰ ਕਿਆ ਹੋ ਰਿਹਾ ਉਹ 'ਤੇ ਨਹੀਂ ਆਉਂਦੀ। ਨੌਜਵਾਨ ਥੋੜ੍ਹਾ ਹੈਰਾਨ ਹੋ ਗਿਆ ਅਤੇ ਉਹਨੇ ਪੁੱਛਿਆ ਵੀ ਇਹਦਾ ਕਿਆ ਮਤਲਬ ਆ, ਜਦ ਮਾੜੀਆਂ ਗੱਲਾਂ ਹੁੰਦੀਆਂ ਤਾਂ ਤੁਸੀਂ ਖੁਸ਼ ਕਿੱਕਣਾ ਹੋ ਸਕਦੇ? ਫਿਰ ਉਹਨੂੰ ਉਸ ਔਰਤ ਨੇ ਆਪਣੀ ਜ਼ਿੰਦਗੀ ਦੀ ਇੱਕ ਕਹਾਣੀ ਸੁਣਾਈ। ਕਹਿੰਦੀ, ਜਦ ਮੈਂ ਜਵਾਨ ਹੁੰਦੀ ਤੀ, ਮੇਰਾ ਵੀ ਇੱਕ ਪਰਿਵਾਰ ਹੁੰਦਾ ਤਾ, ਪਤੀ ਅਤੇ ਬੱਚੇ। ਅਸੀਂ ਅਮੀਰ ਨਹੀਂ ਤੇ, ਪਰ ਫਿਰ ਵੀ ਬਹੁਤ ਖੁਸ਼ ਰਹਿੰਦੇ ਹੁੰਦੇ ਤੇ। ਇੱਕ ਦਿਨ ਮੇਰੇ ਪਤੀ ਨੂੰ ਇੱਕ ਬਿਮਾਰੀ ਹੋ ਗਈ। ਦਵਾਈ ਜੋਗੇ ਸਾਡੇ ਕੋਲ ਇੰਨੇ ਪੈਸੇ ਨਹੀਂ ਤੇ ਵੀ ਉਹਦਾ ਇਲਾਜ ਕਰਾ ਸਕੀਏ। ਅਸੀਂ ਬਹੁਤ ਕੋਸ਼ਿਸ਼ ਕਰੀ ਉਹਨੂੰ ਬਚਾਉਣੇ ਦੀ, ਪਰ ਉਹ ਇਸ ਦੁਨੀਆ 'ਤੇ ਚਲੇ ਗਿਆ। ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਜ਼ਿਆਦਾ ਦੁਖੀ ਦਿਨ ਤਾ। ਮੈਂ ਬਹੁਤ ਰੋਈ। ਮੈਨੂੰ ਲੱਗਿਆ ਮੈਂ ਕਦੀ ਵੀ ਖੁਸ਼ ਨਹੀਂ ਹੋ ਸਕਦੀ। ਨੌਜਵਾਨ ਉਸ ਬੁੱਢੀ ਔਰਤ ਦੀ ਕਹਾਣੀ ਧਿਆਨ ਨਾਲ ਸੁਣ ਰਿਹਾ ਤਾ। ਬੁੱਢੀ ਔਰਤ ਨੇ ਅੱਗੇ ਕਿਹਾ, ਕੁਛ ਸਮੇਂ ਬਾਅਦ ਮੈਂ ਸਮਝ ਲਿਆ ਵੀ ਹਮੇਸ਼ਾ ਦੁਖੀ ਰਹਿਣੇ ਨਾਲ ਮੇਰੇ ਪਤੀ ਨੇ ਵਾਪਸ ਨਹੀਂ ਆਉਣਾ। ਮੇਰੇ ਬੱਚਿਆਂ ਨੂੰ ਮੇਰੀ ਲੋੜ ਤੀ ਅਤੇ ਮੈਨੂੰ ਦੁਬਾਰਾ ਖੁਸ਼ ਰਹਿਣਾ ਸਿੱਖਣਾ ਪੈਣਾ ਤਾ। ਮੈਂ ਜ਼ਿੰਦਗੀ ਨੂੰ ਨਵੇਂ ਢੰਗ ਨਾਲ ਦੇਖਣਾ ਸ਼ੁਰੂ ਕਰਤਾ। ਮੈਨੂੰ ਸਮਝ ਆ ਗਿਆ ਵੀ ਜ਼ਿੰਦਗੀ 'ਚ ਚੰਗੇ ਅਤੇ ਮਾੜੇ ਪਲ ਆਉਂਦੇ ਜਾਂਦੇ ਰਹਿੰਦੇ ਆ। ਨਾਲੇ ਮੈਂ ਉਸ ਦਿਨ ਤੋਂ ਬਾਅਦ ਸੋਚ ਲਿਆ ਵੀ ਮੈਂ ਮਾੜੇ ਸਮਿਆਂ ਨੂੰ ਆਪਣੀ ਖੁਸ਼ੀ ਨਹੀਂ ਲੁੱਟਣ ਦੇਣੀ। ਨੌਜਵਾਨ ਨੇ ਹੈਰਾਨ ਹੋ ਕੇ ਪੁੱਛਿਆ, ਤੁਸੀਂ ਕਿੱਕਣਾ ਕਰਿਆ ਇਹ ਸਭ? ਬੁੱਢੀ ਔਰਤ ਹੱਸਦੀ ਹੋਈ ਬੋਲੀ, ਰੋਜ਼ ਸਵੇਰੇ ਜਦ ਮੈਂ ਉੱਠਦੀ ਹਾਂ ਤਾਂ ਆਪਣੇ ਆਪ ਨੂੰ ਕਹਿੰਦੀ ਆ, ਅੱਜ ਨਵਾਂ ਦਿਨ ਆ ਅਤੇ ਅੱਜ ਕੁਛ ਚੰਗਾ ਲੱਭਣਾ ਹੀ ਲੱਭਣਾ ਹੈ ਜੋ ਮੈਨੂੰ ਖੁਸ਼ੀ ਦੇ ਸਕੇ। ਅਤੇ ਨਾਲੇ ਰੋਜ਼ ਉੱਠ ਕੇ ਜਿੰਨਾ ਮੈਨੂੰ ਰੱਬ ਨੇ ਦਿੱਤਾ ਉਹਦੇ ਵਾਸਤੇ ਵੀ ਇਸ ਰੱਬ ਦਾ ਸ਼ੁਕਰ ਕਰਦੀ ਹਾਂ ਅਤੇ ਰੱਬ ਨੇ ਮੈਨੂੰ ਜੋ ਨਹੀਂ ਦਿੱਤਾ ਉਹਦੇ ਵਾਸਤੇ ਵੀ ਇਸ ਪਰਮਾਤਮਾ ਦਾ ਮੈਂ ਹਮੇਸ਼ਾ ਸ਼ੁਕਰ ਕਰਦੀ ਹਾਂ। ਕੁਛ ਦਿਨ ਜ਼ਿੰਦਗੀ 'ਚ ਔਖੇ ਵੀ ਆਉਂਦੇ ਆ, ਪਰ ਮੈਂ ਫੇਰ ਵੀ ਉਹਨਾਂ 'ਚ ਕੁਛ ਨਾ ਕੁਛ ਚੰਗਾ ਲੱਭਦੀ ਰਹਿੰਦੀ ਹਾਂ, ਚਾਹੇ ਥੋੜ੍ਹਾ ਜਿਹਾ ਹੀ ਹੋਵੇ। ਹਮੇਸ਼ਾ ਕੁਛ ਨਾ ਕੁਛ ਸ਼ੁਕਰ ਕਰਨੇ ਵਾਲਾ ਹੁੰਦਾ ਹੀ ਆ। ਫਿਰ ਨੌਜਵਾਨ ਨੇ ਸੋਚਿਆ ਅਤੇ ਪੁੱਛਿਆ, ਜੇ ਫੇਰ ਵੀ ਕੁਛ ਬਹੁਤ ਜ਼ਿਆਦਾ ਮਾੜਾ ਹੋ ਜਾਵੇ ਤੁਹਾਡੇ ਨਾਲ, ਫਿਰ ਤੁਸੀਂ ਕਿਆ ਕਰੋਗੇ? ਉਹ ਕਹਿੰਦੀ, ਇਹ ਇੰਨਾ ਸੌਖਾ ਵੀ ਨਹੀਂ ਹੁੰਦਾ, ਪਰ ਜਦ ਵੀ ਮੇਰੇ ਨਾਲ ਕੁਛ ਮਾੜਾ ਹੁੰਦਾ ਤਾਂ ਮੈਂ ਆਪਣੇ ਆਪ ਨੂੰ ਯਾਦ ਕਰਾਉਂਦੀ ਆ ਵੀ ਹਰੇਕ ਮਾੜੇ ਤੋਂ ਮਾੜਾ ਟਾਈਮ ਲੰਘ ਹੀ ਜਾਂਦਾ, ਮਾੜਾ ਟਾਈਮ ਹਮੇਸ਼ਾ ਨਹੀਂ ਰਹਿੰਦਾ ਹੁੰਦਾ। ਮੈਂ ਹਮੇਸ਼ਾ ਚੰਗੀਆਂ ਅਤੇ ਖੁਸ਼ ਰਹਿਣੇ ਵਾਲੀਆਂ ਗੱਲਾਂ ਕੰਨੀ ਧਿਆਨ ਦਿੰਦੀ ਹਾਂ। ਮਾੜਾ ਟਾਈਮ ਇਸ ਰੱਬ ਦੇ ਭਰੋਸੇ ਛੱਡ ਦਿੰਦੀ ਆ ਵੀ ਇਹਨੇ ਆਪਣੇ ਆਪ ਖਤਮ ਕਰ ਦੇਣਾ, ਇਹਨੂੰ ਸਭ ਦੀ ਫਿਕਰ ਆ। ਖੁਸ਼ ਰਹਿਣਾ ਤਾਂ ਸਾਡੇ ਪਰ ਨਿਰਭਰ ਕਰਦਾ ਹੈ। ਅਸੀਂ ਚਾਹੀਏ ਤਾਂ ਮਾੜੀ ਚੀਜ਼ਾਂ ਪਰ ਧਿਆਨ ਦੇ ਕੇ ਦੁਖੀ ਰਹਿ ਸਕਦੇ ਹਾਂ ਜਾਂ ਫਿਰ ਚੰਗੀਆਂ ਚੀਜ਼ਾਂ ਲੱਭ ਕੇ ਖੁਸ਼ ਹੋ ਸਕਦੇ ਹਾਂ। ਇਹ ਹਮੇਸ਼ਾ ਸੌਖਾ ਨਹੀਂ ਹੁੰਦਾ, ਪਰ ਹੋ ਸਕਦਾ ਹੈ।
ਨੌਜਵਾਨ ਨੇ ਔਰਤ ਦਾ ਬਹੁਤ ਬਹੁਤ ਧੰਨਵਾਦ ਕਰਿਆ ਤੇ ਖੁਸ਼ ਹੋ ਕੇ ਆਪਣੇ ਦਿਲ ਦੀ ਤਸੱਲੀ ਕਰਕੇ ਉੱਥੇ ਤੇ ਚਲੇ ਗਿਆ। ਉਸ ਦਿਨ ਤੇ ਬਾਅਦ ਉਹਨੇ ਹਰ ਪਲ 'ਚ ਕੁਛ ਨਾ ਕੁਛ ਚੰਗਾ ਲੱਭਣਾ ਸ਼ੁਰੂ ਕਰਤਾ। ਹੌਲੀ ਹੌਲੀ ਉਹਨੂੰ ਆਪਣੇ ਆਪ ਨੂੰ ਮਹਿਸੂਸ ਹੋਣ ਲੱਗ ਗਿਆ ਵੀ ਉਹਦੀ ਜ਼ਿੰਦਗੀ ਖੁਸ਼ੀਆਂ ਨਾਲ ਵਧੀਆ ਲੰਘ ਰਹੀ ਆ। ਚਾਹੇ ਕੁਛ ਗਲਤ ਵੀ ਹੋ ਜਾਵੇ, ਪਰ ਫਿਰ ਵੀ ਉਹ ਛੋਟੀ ਛੋਟੀ ਚੀਜ਼ਾਂ 'ਚ ਤੇ ਖੁਸ਼ੀ ਲੱਭਣ ਲੱਗ ਗਿਆ। ਉਸ ਬੁੱਢੀ ਔਰਤ ਦੀ ਕਹਾਣੀ ਉਸ ਨੌਜਵਾਨ ਨੇ ਹੋਰ ਲੋਕਾਂ ਨੂੰ ਵੀ ਦੱਸਣੀ ਸ਼ੁਰੂ ਕਰਤੀ। ਹੌਲੀ ਹੌਲੀ ਹੋਰ ਲੋਕਾਂ ਨੂੰ ਵੀ ਸਮਝ ਲੱਗਣ ਲੱਗ ਗਈ ਵੀ ਖੁਸ਼ੀ ਇਸ ਗੱਲ ਪਰ ਨਿਰਭਰ ਨਹੀਂ ਕਰਦੀ ਵੀ ਤੁਹਾਡੇ ਕੋਲ ਕਿਆ ਹੈ ਜਾਂ ਫਿਰ ਤੁਹਾਡੇ ਨਾਲ ਜ਼ਿੰਦਗੀ 'ਚ ਕਿਆ ਹੋ ਰਿਹਾ ਹੈ। ਇਹ ਤਾਂ ਇਸ ਗੱਲ ਪਰ ਨਿਰਭਰ ਕਰਦੀ ਹੈ ਵੀ ਤੁਸੀਂ ਜ਼ਿੰਦਗੀ ਨੂੰ ਕਿੱਕਣਾ ਦੇਖਦੇ ਆ। ਅੱਜ ਦੀ ਇਸ ਕਹਾਣੀ 'ਚ ਬਸ ਇੰਨਾ ਹੀ। ਉਮੀਦ ਆ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਊਗੀ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਇੱਕਣਾ ਦੀਆਂ ਹੋਰ ਵੀ ਮੋਟੀਵੇਸ਼ਨਲ ਵੀਡੀਓਜ਼ ਦੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।